वरना दुनिया में कोई बात नई नहीं होती। ਸੋ ਅੱਜ ਦੀ ਇਸ ਮਹਿਫਿਲ ਦੇ ਵਿੱਚ ਸ਼ਾਮਿਲ ਸਾਰੇ ਸ਼ਾਇਰਾਂ ਦਾ ਆਪਣਾ ਵੱਖਰਾ ਅੰਦਾਜ਼ ਸੀਗਾ। ਅਹਿਸਾਸ, ਜਜ਼ਬਾਤ ਹਰ ਇਨਸਾਨ ਵਿੱਚ ਹੁੰਦੇ ਨੇ, ਪਰ ਕਹਿੰਦੇ ਨੇ ਕਵਿਤਾ ਦੀ ਜਾਗ ਕਿਸੇ ਕਿਸੇ ਨੂੰ ਲੱਗਦੀ ਹੈ। ਸੋ ਮੇਰੀਆਂ ਕੁਝ ਸਤਰਾਂ ਨੇ ਜੀ ਕਿ ਮਹਿਜ਼ ਕਵਿਤਾ ਲਿਖਣ ਲਈ ਕਵਿਤਾ ਨਹੀਂ ਲਿਖੀ ਜਾਂਦੀ, ਮਹਿਜ਼ ਕਵਿਤਾ ਲਿਖਣ ਲਈ ਹੀ ਕਵਿਤਾ ਨਹੀਂ ਲਿਖੀ ਜਾਂਦੀ। ਅਹਿਸਾਸਾਂ ਦੀ ਅਣਹੋਂਦ ਬਿਨਾਂ ਕਵਿਤਾ ਮਰ ਵੀ ਸਕਦੀ ਹੈ, ਸੁੱਕੀ ਮਿੱਟੀ ਮਿੱਟੀ 'ਚ ਹੀ ਰਲ ਵੀ ਸਕਦੀ ਹੈ। ਜਦ ਤੱਕ ਅਹਿਸਾਸਾਂ ਦੇ ਬੱਦਲ ਨਹੀਂ ਵਰ੍ਹਦੇ ਤੇ ਮਨ ਦੇ ਤਲ ਨਹੀਂ ਭਰਦੇ, ਖੁਸ਼ਕ ਭੌਂ ਤੋਂ ਧੂੜ ਉੱਡਦੀ ਰਹੇਗੀ, ਖਿਆਲਾਂ ਦੀ ਵੇਲ ਟੁੱਟਦੀ ਰਹੇਗੀ। ਜਦੋਂ ਦਿਲ ਦੀ ਜ਼ਮੀਨ ਨਮ ਹੋਵੇਗੀ, ਅੱਖਰਾਂ ਦੀ ਬਰਸਾਤ ਫਿਰ ਛਮ ਛਮ ਹੋਵੇਗੀ। ਖਿਆਲਾਂ ਵਾਲੇ ਬੀ ਉਦੋਂ ਉੱਗ ਜਾਣਗੇ, ਕਵਿਤਾ ਵਾਲੇ ਫੁੱਲ ਆਪੇ ਖਿੜ ਜਾਣਗੇ।